ਜੀ ਆਓ ਆਓ।
ਕਰਮਜੀਤ ਨੂੰ ਮਿਲਾ ਦਿਓ ਜੀ ਫੋਟੋ ਜਿੱਤੇ ਜਿੱਤੇ ਫੋਟੋ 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 ਭਾਈ, ਫੋਟੋ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਆਰਾਮ ਕਰ ਲਓ ਯਾਰ।
ਇਹ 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 ਹੈ ਜੀ ਊਧਮ ਸਿੰਘ ਔਲਖ ਇਹਨਾਂ ਦਾ। ਓਰੇ ਆਪਣਾ ਹਾਂਜੀ ਬੱਬੂ ਨੂੰ ਚੰਗੀ ਤਰ੍ਹਾਂ ਇੰਟਰੋਡਿਊਸ ਕਰਾਈਂ ਆਪਣਾ। ਹਾਂਜੀ ਸਰ, ਇਹਦੇ ਨਾਲ ਜੱਫੀ ਥੋੜਾ ਘੁੱਟ ਕੇ ਪਾਇਓ, ਆ ਪਿੱਛੇ ਹੋ ਜਾਂਦਾ ਕਿਤੇ ਕਿਤੇ। ਬਹੁਤ ਵਧੀਆ, ਗੁੱਡ। ਠੀਕ ਹੈ ਅੰਕਲ ਅਸ਼ੋਕ ਗੋਇਲ ਨੇ ਆੜ੍ਹਤੀ। ਫੋਨ ਤਾਂ ਬੜੇ ਕੀਤੇ ਤੇਰੇ ਹੈ ਜੀ।
ਪੂਰੇ ਜ਼ੋਰ ਲਓ ਜੀ ਲਓ।
ਇਹ ਸਰਪੰਚ ਜੀ ਲਾ ਲਿਆ ਨੇ।
ਤੁਸੀਂ ਤਾਂ ਜੀ ਭਾਰ ਚੜਾਤਾ ਬੋਰਡ ਜੀ, ਇਹ ਤੁਸੀਂ ਚਾਹੀਦੇ ਇਸ ਗੱਲ ਅਸੀਂ
ਉਹਨਾਂ ਨੇ ਤਾਂ ਹੁਣ ਜ਼ਿੰਮੇਵਾਰੀ ਤੁਹਾਡੇ ਤੇ ਪਾਤੀ ਸਾਹਿਬ।
ਕੀ ਕਹਿੰਦਾ ਜੱਸੀ ਨੂੰ ਜੱਸੀ ਨੂੰ।
ਬਾਈ ਜੀ ਆਓ।
ਮੈਂ ਬੇਨਤੀ ਕਰਦਾ ਬਾਬਾ ਰਤਨ ਲਾਲ ਅਗਰਵਾਲ ਜੀ ਆ ਕੇ ਮਾਈਕ। ਦਾਣਾ ਮੰਡੀ ਵਿੱਚ, ਕੋਟਕਪੂਰੇ ਦੀ ਦਾਣਾ ਮੰਡੀ ਵਿੱਚ ਪੰਜਾਬ ਦੀ ਆਰਥਿਕਤਾ ਨੂੰ ਮਹਾਰਾਜਾ ਸਾਹਿਬ, ਸਾਬਕਾ ਮੁੱਖ ਮੰਤਰੀ ਪੰਜਾਬ, ਮੇਰੇ ਭਰਾ ਧਨੀ ਵਿਰਕ ਜੀ, ex president Punjab Pradesh youth wing, Sardar Purushwinder Singh ji Masha, ex president sheller union Kotkapura.
ਨਹੀਂ ਖਿੱਚੀ ਹੈ ਕਿਉਂ? ਕਿਉਂਕਿ ਮੈਂ ਲਕੀਰ ਹੀ ਐਡੀ ਵੱਡੀ ਹੋ ਜਾਣੀ ਨਾ, ਬਰਾਬਰ ਨਹੀਂ ਹੋਣ, ਚਾਹੇ ਅੰਦਰ ਵਾਲੇ ਚਾਹੇ ਬਾਹਰ ਵਾਲੇ। ਮੈਂ ਤਾਂ ਤੁਹਾਡੀ ਜਿੱਧਰ ਮੱਕੇ ਤੇ ਪ੍ਰਚਾਰ ਚਾਲੂ ਹੋਈ, ਮੈਂ ਸਾਰਾ ਪੰਜਾਬ ਕਿਤੇ ਜਾ ਪਾਉਂ, ਕਿਤੇ ਨਹੀਂ ਜਾ ਪਾਉਂ। ਮੈਂ ਗੱਲ ਕਰੂੰਗਾ ਤਾਂ ਫਾਇਦੇ ਦੀ ਕਰੂੰਗਾ, ਲੋਕ ਹਿੱਤ ਦੀ ਕਰੂੰਗਾ, ਪੰਜਾਬ ਹਿੱਤ ਦੀ ਕਰੂੰਗਾ। ਮੈਂ ਇਕੱਲਾ।
ਭਾਈ ਨੂੰ ਬੁਲਾ।
ਇਹ ਵੀ ਇਹਨੂੰ ਢੱਕ ਦਿਓ ਥੋੜਾ ਜਿਹਾ।
ਰਾਣਾ ਜੀ, ਮਾਈਕ ਦਾ ਮੈਸੇਜ ਹੈ ਇਹਦੇ ਵਿੱਚ ਇੰਟਰਨਲ, ਸ਼ਾਇਦ ਉਹ ਅਸੀਂ ਪੂਰੀ ਤਰ੍ਹਾਂ ਪਕੜ ਨਾ ਪਾਏ ਹੁਣ ਬਾਕੀ ਬੰਦੇ, ਪਰ।
ਕੋਟਕਪੂਰੇ ਮੰਡੀ 'ਚ ਆਏ ਆ। ਪਹਿਲਾਂ ਜੈਤੋ ਇੱਕ ਬੜਾ ਵੱਡਾ ਫੰਕਸ਼ਨ ਸੀ, ਉੱਥੇ ਬੜਾ ਭਰਵਾਂ ਹੁੰਗਾਰਾ ਮਿਲਿਆ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਔਰ ਆਪਾਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ। ਮੇਰੇ ਲਈ ਇਹ ਨਹੀਂ ਕਿ ਦੋ ਹਜ਼ਾਰ ਬੰਦਾ ਜਾਂ ਦਸ ਹਜ਼ਾਰ ਬੰਦਾ, ਮੈਂ ਤਾਂ ਵੀਹਾਂ ਬੰਦਿਆਂ ਕੋਲ ਵੀ ਜਾ ਕੇ ਪ੍ਰਚਾਰ ਕਰੂੰਗਾ ਕਿ ਮੱਕੀ ਬੀਜੋ, ਪੰਜਾਬ ਦਾ ਪਾਣੀ ਬਚਾਓ, ਪੰਜਾਬ ਦੀ ਬਿਜਲੀ ਬਚਾਓ। ਆਪਣੇ ਜ਼ਿੰਮੇਵਾਰੀ ਆ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਪੰਜਾਬ ਦਾ ਪਾਣੀ ਬਚਾ ਕੇ ਜਾਈਏ ਔਰ ਜਿਹੜਾ ਵਾਈਟ ਗੋਲਡ ਕਾਟਨ ਸੀ, ਉਹਨੂੰ ਮੁੜ ਕੇ ਫਿਰ ਆਪਾਂ ਸੁਰਜੀਵਿਤ ਕਰੀਏ। ਬੋਲਗਾਰਡ ਥ੍ਰੀ ਇੱਥੇ ਇੰਟਰੋਡਿਊਸ ਕਰਾਉਣਾ ਪੰਜਾਬ ਦੇ ਵਿੱਚ ਅਤ ਜ਼ਰੂਰੀ ਆ। ਜਿਨਿੰਗ ਮਿੱਲਾਂ ਸਾਡੀਆਂ ਬੰਦ ਹੋ ਗਈਆਂ, ਸਪਿਨਿੰਗ ਮਿੱਲਾਂ ਸਾਡੀਆਂ ਬੰਦ ਹੋ ਗਈਆਂ
ਚੁੱਪ ਚੁੱਪ ਯਾਰ। ਹਾਂਜੀ, ਬੋਲੋ।
ਤੇ ਸਪਿਨਿੰਗ ਮਿੱਲਾਂ, ਟੈਕਸਟਾਈਲ ਇੰਡਸਟਰੀ, ਬੇਰੋਜ਼ਗਾਰੀ ਵਧੀ ਆ ਤੇ ਉਹਨਾਂ ਸਾਰਿਆਂ ਦੀ ਗੱਲ ਕਰਨੀ ਆ। ਉਹਦੇ ਲਈ ਮੈਂ ਇੱਕ ਇੱਕ ਵੀਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਮੁਹਿੰਮ ਦੇ ਵਿੱਚ ਮੇਰੇ ਨਾਲ ਜੁੜੋ।
ਠੀਕ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਤੁਸੀਂ ਦੇਖਿਆ ਹੈ ਕਿ ਅੱਜ ਕੋਟਕਪੂਰਾ ਦੀ ਨਵਾਂ ਨਵੀਂ ਦਾਣਾ ਮੰਡੀ ਦੇ ਵਿੱਚ ਸਰਦਾਰ ਊਧਮ ਸਿੰਘ ਔਲਖ ਦੀ ਦੁਕਾਨ ਤੇ ਰਾਣਾ ਗੁਰਜੀਤ ਸਿੰਘ ਜੀ ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ, ਉਹਨਾਂ ਨੇ ਕਿਸਾਨਾਂ ਨੂੰ ਮੈਸੇਜ ਦਿੱਤਾ ਕਿ ਤੁਸੀਂ ਪਾਣੀ ਦਾ ਪੱਧਰ ਉੱਚਾ ਚੱਕਣ ਵਾਸਤੇ ਮੱਕੀ ਦੀ ਤੇ ਮੂੰਗੀ ਦੀ ਬਿਜਾਈ ਕਰੋ ਔਰ ਤਾਂ ਕਿ ਝੋਨੇ ਦੀ ਫਸਲ ਤੋਂ ਬਚਿਆ ਜਾ ਸਕੇ। ਇਸ ਲਈ ਉਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਮੱਕੀ ਦੀ ਐਮ ਐਸ ਪੀ ਦਵਾਉਣ ਦੀ ਗਰੰਟੀ ਅਸੀਂ ਲੈਂਦੇ ਹਾਂ ਔਰ ਤੁਸੀਂ ਮੱਕੀ ਦੀ ਬਿਜਾਈ ਵੱਧ ਤੋਂ ਵੱਧ ਕਰੋ। ਧੰਨਵਾਦ।